ਸਾਉਣ ਚੜ੍ਹ ਗਿਆ, ਤੀਆਂ ਦੇ ਦਿਨ ਨੇੜੇ, ਘੱਲੀਂ ਮਾਏ ਸੋਹਣੇ ਵੀਰ ਨੂੰ। ਸਾਉਣ ਚੜ੍ਹ ਗਿਆ, ਤੀਆਂ ਦੇ ਦਿਨ ਨੇੜੇ, ਘੱਲੀਂ ਮਾਏ ਸੋਹਣੇ ਵੀਰ ਨੂੰ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਕੁੜੀਆਂ ਦੇ ਮੁੱਖ ਤੇ ਲਾਲੀ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਕੁੜੀਆਂ ਦੇ ਮੁੱਖ ਤੇ ਲਾਲੀ। ਵੀਰਾ ਨਾ ਪੱਟ ਵੇ ਸ਼ਾਮਲਾਟ ਦੀ ਟਾਹਲੀ, ਵੀਰਾ ਨਾ ਪੱਟ ਵੇ ਸ਼ਾਮਲਾਟ ਦੀ ਟਾਹਲੀ, ਵੀਰਾ ਨਾ ਪੱਟ ਵੇ। ਸਾਉਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ ਵੇ। ਸਾਉਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ ਵੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਡੱਬੀਆਂ ਡੱਬੀਆਂ ਟੱਪੀਆਂ ਨੀ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਨੀ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਨੀ, ਪੀਂਘਾਂ ਝੂਟਦੀ ਨੂੰ ਨਜ਼ਰਾਂ। ਵੇ ਵੀਰ ਮੇਰੇ ਦੀਆਂ ਵੱਟਾਂ ਢਾਹ ਤੀਆਂ, ਇਹ ਕੀ ਕਹਿਰ ਕਮਾਇਆ। ਵੀਰ ਮੇਰੇ ਦੀਆਂ ਵੱਟਾਂ ਢਾਹ ਤੀਆਂ, ਇਹ ਕੀ ਕਹਿਰ ਕਮਾਇਆ। ਮੈਂ ਵੀ ਜਾਣਾ ਨੀ, ਲੈਣ ਤੀਆਂ ਨੂੰ ਆਇਆ। ਮੈਂ ਵੀ ਜਾਣਾ ਨੀ, ਲੈਣ ਤੀਆਂ ਨੂੰ ਆਇਆ। ਮੈਂ ਵੀ ਜਾਣਾ ਨੀ। ਲਾਹ ਕੇ ਸੱਗੀ ਚੜ੍ਹ ਗਈ ਗੱਡੇ ਤੇ, ਪਾ ਕੇ ਸੂਹਾ ਬਾਣਾ। ਸਿੰਘਾ ਮੈਂ ਤੇਰੇ ਨਾਨਕੀਂ ਤੀਆਂ ਦੇਖਣ ਜਾਣਾ। ਸਿੰਘਾ ਮੈਂ ਤੇਰੇ ਨਾਨਕੇ ਤੀਆਂ ਦੇਖਣ ਜਾਣਾ। ਸਿੰਘਾ ਮੈਂ ਤੇਰੇ ਨਾਨਕੇ। ਤੈਨੂੰ ਤੀਆਂ ਨੂੰ ਲੈਣ ਨਾ ਆਏ ਬਹੁਤੇ ਨੀ ਭਰਾਵਾਂ ਵਾਲੀਏ। ਤੈਨੂੰ ਤੀਆਂ ਨੂੰ ਲੈਣ ਨਾ ਆਏ ਬਹੁਤੇ ਨੀ ਭਰਾਵਾਂ ਵਾਲੀਏ। ਤੈਥੋਂ ਡਰਦੇ ਲੈਣ ਨਾ ਆਏ ਸੱਸੀਏ ਵੜੇਵੇਂ ਅੱਖੀਏ। ਤੈਥੋਂ ਡਰਦੇ ਲੈਣ ਨਾ ਆਏ ਸੱਸੀਏ ਵੜੇਵੇਂ ਅੱਖੀਏ। ਸਾਉਣ ਦਾ ਮਹੀਨਾ, ਨਾ ਚਿੱਤ ਕਰੇ ਸਹੁਰੀ ਜਾਣ ਨੂੰ। ਸਾਉਣ ਦਾ ਮਹੀਨਾ, ਨਾ ਚਿੱਤ ਕਰੇ ਸਹੁਰੀ ਜਾਣ ਨੂੰ। ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ। ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ। ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ।
ਸਾਉਣ ਦਾ ਮਹੀਨਾ ਨਾ ਚਿੱਤ ਕਰੇ ਸੂਟ ਪਾਉਣ ਨੂੰ, ਸਾਉਣ ਦਾ ਮਹੀਨਾ ਨਾ ਚਿੱਤ ਕਰੇ ਸੂਟ ਪਾਉਣ ਨੂੰ। ਮੁੰਡਾ ਫਿਰੇ ਨੀ ਕਾਲੀ ਸੂਫ ਦੀ ਸਵਾਉਣ ਨੂੰ, ਮੁੰਡਾ ਫਿਰੇ ਨੀ ਕਾਲੀ ਸੂਫ ਦੀ ਸਵਾਉਣ ਨੂੰ, ਮੁੰਡਾ ਫਿਰੇ ਨੀ ਕਾਲੀ ਸੂਫ ਦੀ ਸਵਾਉਣ ਨੂੰ। ਸਾਉਣ ਦਾ ਮਹੀਨਾ ਨਾ ਚਿੱਤ ਕਰੇ ਵੰਗਾਂ ਪਾਉਣ ਨੂੰ, ਸਾਉਣ ਦਾ ਮਹੀਨਾ ਨਾ ਚਿੱਤ ਕਰੇ ਵੰਗਾਂ ਪਾਉਣ ਨੂੰ। ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜ੍ਹਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜ੍ਹਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜ੍ਹਾਉਣ ਨੂੰ। ਤੀਆਂ ਵਿੱਚ ਸਈਓ ਉਹਨੇ ਆਪ ਮੈਨੂੰ ਤੋਰਿਆ, ਤੀਆਂ ਵਿੱਚ ਸਈਓ ਮੈਨੂੰ ਆਪ ਉਹਨੇ ਤੋਰਿਆ। ਕਹਿੰਦਾ ਸਾਂਭ ਲੂੰ ਰਸੋਈ ਨੀ ਮੈਂ ਸੁਬਾਹ ਸ਼ਾਮ ਦੀ, ਨੱਚਾਂ ਗਿੱਧੇ ਵਿੱਚ ਬੋਲੀ ਪਾਵਾਂ ਉਹਦੇ ਨਾਮ ਦੀ, ਨੱਚਾਂ ਗਿੱਧੇ ਵਿੱਚ ਬੋਲੀ ਪਾਵਾਂ ਉਹਦੇ ਨਾਮ ਦੀ, ਨੱਚਾਂ ਗਿੱਧੇ ਵਿੱਚ ਬੋਲੀ ਪਾਵਾਂ ਉਹਦੇ ਨਾਮ ਦੀ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ। ਤੀਆਂ ਤੀਜ ਦੀਆਂ ਭਾਦੋਂ ਦੇ ਮਕਲਾਵੇ, ਤੀਆਂ ਤੀਜ ਦੀਆਂ ਭਾਦੋਂ ਦੇ ਮਕਲਾਵੇ, ਤੀਆਂ ਤੀਜ ਦੀਆਂ ਭਾਦੋਂ ਦੇ ਮਕਲਾਵੇ, ਤੀਆਂ ਤੀਜ ਦੀਆਂ।